ਸੱਠ ਪੈਂਹਠ ਲੱਖ ਦੀ ਕਰਜ਼ਾਈ ਸੀ, ਪਰ ਅੱਜ ਪਰਮੇਸ਼ਰ ਦੀ ਕਿਰਪਾ ਦੇ ਨਾਲ ਇਹਨਾਂ ਦੇ ਬੇਟੇ ਵੀ ਬਾਹਰ ਕੈਨੇਡਾ ਦੇ ਵਿੱਚ ਸੈਟਲਮੈਂਟ ਹੋ ਗਈ, ਉਹਨਾਂ ਵੀ ਉਹਨਾਂ ਦਾ ਘਰ ਵੀ ਬਣ ਗਿਆ ਔਰ ਇੱਥੇ ਵੀ ਪਰਮੇਸ਼ਰ ਨੇ ਇਸ ਦੇਸ਼ ਵਿੱਚ ਵੀ ਇਹਨਾਂ ਨੂੰ ਘਰ ਵੀ ਉਹਨਾਂ ਨੂੰ ਦੇ ਦਿੱਤੇ। ਹਾਲੇਲੂਇਆ। ਇੱਕ ਤਾੜੀ ਉਸ ਖੁਦਾ ਦੇ ਨਾਮ ਦੀ, ਇੱਕ ਤਾੜੀ ਉਹ ਪਰਮੇਸ਼ਵਰ ਦੇ ਨਾਮ ਦੀ ਜਿਹੜਾ ਆਪਣੇ ਮੈਂਬਰਾਂ ਤੇ ਬੋਲ ਕਦੀ ਨਹੀਂ ਮੋੜਦਾ, ਜੋ ਕਹਿ ਦੇਣ ਉਹ ਕਰ ਦਿੰਦਾ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਸੀਹ ਕਨਵੈਨਸ਼ਨ ਜੀਵਨ ਜੋਤ ਚਰਚ ਦਸੂਹਾ ਵਿਖੇ ਮਸੀਹ ਏਕਤਾ ਫਰੰਟ ਪਾਸਟਰ ਐਸੋਸੀਏਸ਼ਨ ਵੱਲੋਂ ਸਾਂਝੇ ਤੌਰ ਤੇ ਮਨਾਇਆ ਗਿਆ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਸੋ ਇੱਕ ਭਜਨ ਅਸੀਂ ਉਹਦੀ ਆਰਾਧਨਾ, ਉਹਦੀ ਵਡਿਆਈ ਦੇ ਵਾਸਤੇ ਗਾਵਾਂਗੇ ਅਸੀਂ
ਇਸ ਸੰਮੇਲਨ ਦੀ ਸ਼ੁਰੂਆਤ ਪਾਸਟਰ ਚੰਚਲ ਮਸੀਹ ਨੇ ਪ੍ਰਾਰਥਨਾ ਦੁਆਰਾ ਕੀਤੀ। ਇਸ ਸੰਮੇਲਨ ਵਿੱਚ ਭਾਰੀ ਗਿਣਤੀ ਵਿੱਚ ਪਹੁੰਚੀਆਂ ਸੰਗਤਾਂ ਨਾਲ ਮਿਲ ਕੇ ਪ੍ਰਭੂ ਯੀਸ਼ੂ ਮਸੀਹ ਦੀ ਮਹਿਮਾ ਵਿੱਚ ਪਹੁੰਚੇ ਹੋਏ ਖੁਦਾ ਦੇ ਪਾਸਟਰ ਵਿਨੋਦ ਅਤੇ ਪਾਸਟਰ ਪਿੰਦਰ ਜੀ ਨੇ ਗੀਤਾਂ, ਭਜਨਾਂ ਤੇ ਜ਼ਬੂਰਾਂ ਰਾਹੀਂ ਗਾ ਕੇ ਕੀਤੀ।
ਭਾਈ ਵਿਕਰਮ ਦੇ ਨਾਲ ਮਿਲ ਕੇ, ਤੇਰੀ ਹਜ਼ੂਰੀ ਹੋਵੇ ਮੇਰੀ ਹਾਜ਼ਰੀ। ਹਾਲੇਲੂਇਆ।
ਇਸ ਮੌਕੇ ਪਹੁੰਚੇ ਮੁੱਖ ਪ੍ਰਚਾਰਕ ਪਰਮੇਸ਼ਰ ਸੰਤ ਐਸ ਰਾਣਾ ਜੀ ਨੇ ਸਮੂਹ ਸੰਗਤਾਂ ਨੂੰ ਪਰਮੇਸ਼ਰ ਦੀ ਪਵਿੱਤਰ ਬਾਣੀ ਨਾਲ ਜੋੜਿਆ ਤੇ ਕਿਹਾ ਕਿ ਸਾਨੂੰ ਹਰ ਕੰਮ ਦੀ ਸ਼ੁਰੂਆਤ ਪਰਮੇਸ਼ਰ ਦੇ ਪਵਿੱਤਰ ਨਾਮ ਤੋਂ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਸਾਨੂੰ ਨਵੇਂ ਸਾਲ ਦੀ ਸ਼ੁਰੂਆਤ ਪਰਮਾਤਮਾ ਦੇ ਘਰ ਤੋਂ ਕਰਨ ਦੇ ਨਾਲ ਨਾਲ ਖੁਸ਼ੀਆਂ ਤੇ ਚਾਵਾਂ ਭਰਿਆ ਹੋਵੇ, ਇਸ ਦੀ ਅਰਦਾਸ ਪਰਮੇਸ਼ਰ ਦੇ ਚਰਨਾਂ ਵਿੱਚ ਕਰਨੀ ਚਾਹੀਦੀ ਹੈ। ਇਸ ਸੰਮੇਲਨ ਵਿੱਚ ਵੱਖ-ਵੱਖ ਧਾਰਮਿਕ ਤੇ ਰਾਜਨੀਤਿਕ ਅਤੇ ਸਮਾਜਿਕ ਹਸਤੀਆਂ ਨੇ ਹਾਜ਼ਰੀ ਲਵਾਈ ਤੇ ਆਈਆਂ ਸੰਗਤਾਂ ਨੇ ਦੇਸ਼ ਪ੍ਰਦੇਸ਼ ਵਿੱਚ ਬੈਠੇ ਸਮੂਹ ਸੰਗਤਾਂ ਨੂੰ ਨਵੇਂ ਸਾਲ ਦੀਆਂ ਦਿੱਤੀਆਂ ਮੁਬਾਰਕਾਂ। ਇਸ ਮੌਕੇ ਮਸੀਹ ਏਕਤਾ ਫਰੰਟ ਦੇ ਪੰਜਾਬ ਪ੍ਰਧਾਨ ਮੈਥਿਊ ਨੇ ਸਮੂਹ ਸੰਗਤ ਅਤੇ ਪਾਸਟਰ ਸਹਿਬਾਨ ਅਤੇ ਪਹੁੰਚੀਆਂ ਮੁੱਖ ਸ਼ਖਸੀਅਤਾਂ ਦਾ ਕੀਤਾ ਧੰਨਵਾਦ। ਇਸ ਸੰਮੇਲਨ ਵਿੱਚ ਮੁੱਖ ਤੌਰ ਤੇ ਪਹੁੰਚੇ ਮਿਸਟਰ ਬਲ ਰਾਣਾ, ਉਦੇਵੀਰ ਰਾਣਾ, ਪਾਸਟਰ ਸਤਨਾਮ, ਪਾਸਟਰ ਸ਼ਮਿੰਦਰ, ਪਾਸਟਰ ਬਲਜੀਤ, ਪਾਸਟਰ ਤੀਤਸ, ਪਾਸਟਰ ਦਰਸ਼ਨ, ਪਾਸਟਰ ਜੈਨ, ਪਾਸਟਰ ਸ਼ਮਿੰਦਰ, ਪਾਸਟਰ ਦਿਲਰਾਜ, ਪਾਸਟਰ ਮਰਕਸ, ਗੁਰਜੀਤ ਰੂਬਲ, ਰਾਹੁਲ, ਰਾਜੂ, ਪ੍ਰਦੀਪ, ਪੌਲ, ਜੇਮਸ, ਜੋਨੀ, ਦੀਨਾ ਮਸੀਹ, ਚੌਧਰੀ ਪ੍ਰੇਮ ਗਿੱਲ, ਬਲਵਿੰਦਰ ਮਸੀਹ, ਮਨੀਰ ਮਸੀਹ, ਥੋਮਸ ਮਸੀਹ, ਸੁੱਚਾ ਮਸੀਹ, ਬਲਬੀਰ ਸਤਨਾਮ ਗਿੱਲ, ਬੂਟੀ ਮਸੀਹ, ਜੀਵਨ ਮਸੀਹ ਆਦਿ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਲਵਾਈ।
ਪਰਮੇਸ਼ਰ ਨੇ ਹੱਲ ਕਰ ਦਿੱਤੀ। ਸੋ ਖੁਦਾ ਆਪ ਸਭ ਨੂੰ ਬਹੁਤ ਸਾਰੀ ਆਸ਼ੀਸ਼ ਦੇ ਨਾਲ ਔਰ ਬਹੁਤ ਸਾਰੀ ਬਰਕਤ ਦੇ ਨਾਲ ਭਰਨ। ਔਰ ਇੱਕ ਵਾਰ ਫਿਰ
ਆਈਆਂ ਸੰਗਤਾਂ ਨੂੰ ਲੰਗਰ ਵੀ ਛਕਾਇਆ ਗਿਆ। ਆਓ ਦੇਖਦੇ ਹਾਂ ਦਲਵੀਰ ਚਰਖਾ ਦੀ ਪੂਰੀ ਰਿਪੋਰਟ। ਜੇ ਤੁਸੀਂ ਸਾਡਾ YouTube channel ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ, ਤਾਂ ਜੋ ਆਉਣ ਵਾਲੀ ਅਗਲੀ ਖਬਰ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਸੱਠ ਪੈਂਹਠ।
ਲੱਖ ਦੀ ਕਰਜ਼ਾਈ ਸੀ, ਪਰ ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਇਹਨਾਂ ਦੇ ਬੇਟੇ ਦੀ ਵੀ ਬਾਹਰ ਕੈਨੇਡਾ ਦੇ ਵਿੱਚ ਸੈਟਲਮੈਂਟ ਹੋ ਗਈ, ਉਹਨਾਂ ਦੇ ਉਹਨਾਂ ਨੂੰ ਘਰ ਵੀ ਮਿਲ ਗਿਆ ਔਰ ਇੱਥੇ ਵੀ ਪਰਮੇਸ਼ਰ ਨੇ ਇਸ ਦੇਸ਼ ਵਿੱਚ ਵੀ ਇਹਨਾਂ ਨੂੰ ਘਰ ਦੀ ਬਰਕਤ ਦੇ ਦਿੱਤੀ।
ਦਿੱਤੀ।
ਹਾਲੇਲੂਇਆ।
ਹਾਲੇਲੂਇਆ।
ਸੋ ਇੱਕ ਤਾਲੀ ਉਸ ਖੁਦਾ ਦੇ ਨਾਮ ਦੀ, ਇੱਕ ਤਾਲੀ ਉਹ ਪਰਮੇਸ਼ਵਰ ਦੇ ਨਾਮ ਦੀ ਜਿਹੜਾ ਆਪਣੇ ਰਹਿਬਰਾਂ ਦੇ ਬੋਲ ਖਾਲੀ ਨਹੀਂ ਮੋੜਦਾ, ਜੋ ਕਹਿ ਦੇਣ ਉਹ ਕਰ ਦਿੰਦਾ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਸੋ ਇੱਕ ਭਜਨ ਅਸੀਂ ਉਹਦੀ ਆਰਾਧਨਾ, ਉਹਦੀ ਵਡਿਆਈ ਦੇ ਵਾਸਤੇ ਗਾਵਾਂਗੇ ਅਸੀਂ ਭਾਈ ਵਿਕਰਮ ਦੇ ਨਾਲ ਮਿਲ ਕੇ, ਤੇਰੀ ਹਜ਼ੂਰੀ ਹੋਵੇ ਮੇਰੀ ਹਾਜ਼ਰੀ।
ਹਾਲੇਲੂਇਆ।
ਦੂਰ ਹੋਵਾਂ, ਭਾਵੇਂ ਮੈਂ ਕਿੰਨੀ ਦੂਰ ਹੋਵਾਂ, ਪਲ ਨਾ ਵਿਖਾਵੀਂ ਦੂਰ ਹੋਵਾਂ, ਦੁਨੀਆ ਵਿੱਚ ਨਾ ਦੂਰ ਹੋਵਾਂ, ਉਹ ਪਲ ਨਾ ਵਿਖਾਵੀਂ ਦੂਰ ਹੋਵਾਂ, ਦੁਨੀਆ ਵਿੱਚ ਨਾ ਦੂਰ ਹੋਵਾਂ। ਮੰਨ ਜਾਵਾਂ ਗਲਤੀ ਪਿਆਰ ਦੀ ਖਾਤਰ, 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 ਭਾਵੇਂ ਬੇਸ਼ੱਕ ਬੇਕਸੂਰ ਹੋਵਾਂ, ਨਾ ਵਿਖਾਵੀਂ ਦੂਰ।
ਖੁਦਾਵੰਦ ਖੁਦਾ ਅੱਜ ਸਭ ਜ਼ਿੰਦਗੀਆਂ ਦੇ ਉੱਪਰ ਆਪਣਾ ਰਹਿਮ ਫਰਮਾਏਗਾ। ਜੈਸਾ ਸੋਚ ਕੇ ਆਏ ਆ, ਜੈਸਾ ਸੋਚ ਕੇ ਆਏ ਆ ਵੈਸਾ ਹੋਵੇਗਾ, ਨਾ ਘੱਟ ਨਾ ਘੱਟ, ਨਾ ਵਿਸ਼ਵਾਸ ਨਾਲੋਂ ਵੱਧ, ਨਾ ਘੱਟ ਨਾ ਵਿਸ਼ਵਾਸ ਨਾਲੋਂ ਵੱਧ। ਆਮੀਨ। ਜਿਹੜਾ ਵਿਸ਼ਵਾਸ ਹੋਵੇਗਾ ਉਹਦੀ ਬਰਕਤ ਹੋਵੇਗੀ, ਕਿਉਂਕਿ ਇਹ ਸਿਧਾਂਤ ਹੈ ਸਾਡੇ ਇਸ ਪਵਿੱਤਰ ਸ਼ਾਸਤਰ ਦਾ ਕਿ ਜੈਸਾ ਤੇਰਾ ਈਮਾਨ ਹੋਵੇਗਾ ਵੈਸੀ ਹੀ ਤੇਰੀ ਬਰਕਤ ਹੋਵੇਗੀ। ਖੁਦਾਵੰਦ ਤੁਹਾਡੇ ਤੇ ਬਹੁਤ ਵੱਡਾ ਫਜ਼ਲ ਕਰੇ। ਤੁਸੀਂ ਕਿਸ ਤਰ੍ਹਾਂ ਚੱਲ ਕੇ ਆਏ ਆ, ਕਿਸ ਹਾਲਤ ਵਿੱਚ ਆਏ ਆ ਔਰ ਕਿੱਥੋਂ ਆਏ ਆ, ਤੁਹਾਡਾ ਪਰਿਵਾਰ ਔਰ ਤੁਹਾਡਾ ਨਾਮ ਉਹ ਮਾਲਕ ਜਾਣਦਾ, ਕਿਉਂਕਿ ਉਹ ਬਾਈ ਨੇਮ ਉਹ ਤੁਹਾਡੇ ਨਾਮ ਨੂੰ ਵੀ ਜਾਣਦਾ, ਬਾਈ ਨੇਮ ਤੁਹਾਨੂੰ ਪਹਿਚਾਣ ਰੱਖਦਾ ਤੁਹਾਡੀ ਕਿ ਤੁਸੀਂ ਕੌਣ ਹੋ ਔਰ ਕਿੱਥੋਂ ਆਉਂਦੇ ਹੋ। ਇੰਨੀ ਗੱਲ ਦੁਨੀਆ 'ਚ ਤੇ ਹੋਰ ਕੋਈ ਨਹੀਂ ਸੋਚ ਸਕਦਾ, ਪਰ ਤੁਸੀਂ ਜਿੱਥੋਂ ਤੁਰਦੇ ਆ, ਤੁਹਾਡਾ ਨਾਮ, ਤੁਹਾਡਾ ਪਤਾ, ਤੁਹਾਡਾ ਘਰਾਣਾ, ਇਹ ਸਭ ਕੁਝ ਉਹਦੀ ਹਥੇਲੀ ਤੇ ਹੈ, ਕਿਉਂਕਿ ਉਹਨੇ ਤੁਹਾਡਾ ਨਾਮ ਆਪਣੀਆਂ ਹਥੇਲੀਆਂ ਤੇ ਉੱਕਰ ਕੇ ਹਾਲੇਲੂਇਆ।
ਰੱਖਿਆ ਹੋਇਆ। ਹਾਲੇਲੂਇਆ।
ਖੁਦਾਵੰਦ ਤੁਹਾਡੇ ਤੇ ਬਹੁਤ ਕਿਰਪਾ ਕਰਨ। ਇਸ ਤੋਂ ਪਹਿਲਾਂ ਕਿ ਮੈਂ ਕਲਾਮ ਸ਼ੁਰੂ ਕਰਾਂ ਔਰ ਨਵੇਂ ਸਾਲ ਦੇ ਵਾਸਤੇ ਤੁਹਾਨੂੰ ਭੇਦ ਭਰੀਆਂ ਗੱਲਾਂ ਤੋਂ ਵਾਕਿਫ ਕਰਾਵਾਂ ਕਿ ਇਹ ਵਰਾ ਪਰਮੇਸ਼ਵਰ ਦੇ ਆਤਮਾ ਦੇ ਦੁਆਰਾ ਦੱਸਿਆ ਗਿਆ ਕਿ ਇਹ ਕਿਸ ਤਰ੍ਹਾਂ ਦਾ ਵਰਾ ਹੋਵੇਗਾ ਔਰ ਇਹਦੇ ਵਿੱਚ ਤੁਸੀਂ ਕੀ ਕਰਨ ਜਾ ਰਹੇ ਹੋ ਔਰ ਕਿਹੜੀਆਂ ਗੱਲਾਂ ਜਿਨ੍ਹਾਂ ਤੋਂ ਤੁਹਾਨੂੰ ਬਚਾਅ ਕਰਨਾ ਪਏਗਾ ਇਸ ਵਰੇ ਦੇ ਵਿੱਚ। ਉਹ ਸਾਰੇ ਬਾਰਾਂ ਦੇ ਬਾਰਾਂ ਮਹੀਨੇ ਤੁਹਾਡੀਆਂ ਉਂਗਲਾਂ ਤੇ ਹੋਣਗੇ ਥੋੜੀ ਦੇਰ ਬਾਅਦ। ਪ੍ਰਭੂ ਤੁਹਾਡੇ ਤੇ ਕਿਰਪਾ ਕਰਨ। ਆਪਣੀਆਂ ਲਾਈਨਾਂ ਸਿੱਧੀਆਂ ਕਰ ਲਓ। ਅਗਰ
ਪਰਮੇਸ਼ਰ ਨੇ ਹੱਲ ਕਰ ਦਿੱਤੀ। ਸੋ ਖੁਦਾ ਆਪ ਸਭ ਨੂੰ ਬਹੁਤ ਸਾਰੀ ਆਸ਼ੀਸ਼ ਦੇ ਨਾਲ ਔਰ ਬਹੁਤ ਸਾਰੀ ਬਰਕਤ ਦੇ ਨਾਲ ਭਰਨ ਔਰ ਇੱਕ ਵਾਰ ਫਿਰ।
ਕ੍ਰਿਸਚੀਅਨ ਸਾਡਾ ਭਾਈਚਾਰਾ ਇਹ ਸਮਾਗਮ ਹੋ ਰਹੇ ਆ। ਇਹ ਸਮਾਗਮ ਇਸ ਕਰਕੇ ਕੀਤੇ ਜਾਂਦੇ ਆ ਕਿ ਲੋਕਾਂ ਨੂੰ ਧਰਮ ਦੇ ਹਿਸਾਬ ਦੇ ਨਾਲ ਜੀਵਨ ਬਤੀਤ ਕਰਨੇ ਦੀ ਸਿੱਖਿਆ ਦਿੱਤੀ ਜਾਂਦੀ ਹੈ ਕਿ ਕਿਸ ਤਰ੍ਹਾਂ ਉਹਨੇ ਆਪਣੀ ਲਾਈਫ 'ਚ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਰਮ ਦੇ ਹਿਸਾਬ ਦੇ ਨਾਲ ਖਿਆਲ ਰੱਖ ਕੇ ਆਪਣੀ ਜੀਵਨ ਬਤੀਤ ਕਰਨਾ ਹੈ। ਤਾਂ ਕੁਦਰਤੀ ਆ, ਜਿਹੜਾ ਬੰਦਾ ਧਰਮ ਦੇ ਅਧੀਨ, ਉਸ ਸੱਚੀ ਬਾਣੀ ਦੇ ਅਧੀਨ ਚੱਲਦਾ, ਤਾਂ ਉਹਦਾ ਜੀਵਨ ਵਾਕਿਆ ਹੀ ਬਹੁਤ ਵਧੀਆ ਬਤੀਤ ਹੁੰਦਾ ਆ। ਔਰ ਜਿਹੜੇ ਯਿਸੂ ਮਸੀਹ ਜੀ ਵੀ ਆ, ਉਹਨਾਂ ਦੇ ਤੁਸੀਂ ਦੇਖਿਆ ਹੋਣਾ, ਐਂ ਤਾਂ ਪੈਰ ਥੱਲੇ ਸੀ ਤਾਂ ਸਿਰ ਤਾਂਹ ਸੀ।
ਹਾਂਜੀ ਹਾਂਜੀ
ਉਹਨੇ ਇੱਕ ਮੈਸੇਜ ਦਿੱਤਾ ਕਿ ਜਿਹੜਾ ਪਰਮਾਤਮਾ ਚਾਰੇ ਪਾਸੇ, ਹਰੇਕ ਪਾਸੇ ਆ। ਬਾਈ ਧਰਮ ਜਿਹੜਾ ਮਰਜ਼ੀ ਲੈ ਲਓ ਜੀ, ਗੁਰੂ ਗ੍ਰੰਥ ਸਾਹਿਬ ਜੀ ਲੈ ਲਓ, ਬਾਈਬਲ ਲੈ ਲਓ, ਕ੍ਰਿਸ ਆਪਣੇ ਗੀਤਾ ਲੈ ਲਓ, ਸਾਰਿਆਂ ਨੇ ਇੱਕ ਬੰਦੇ ਦੀ, ਇਨਸਾਨ ਨੂੰ ਇਨਸਾਨ ਦੀ ਤਰ੍ਹਾਂ ਜੋ ਉਹਦੇ ਫਰਜ਼ ਆ, ਜੋ ਇਨਸਾਨੀਅਤ ਰੂਪ ਧਾਰਿਆ ਆ, ਉਹਦੇ ਵਿੱਚ ਇਸ ਮਾਲਕ ਨਾਲ ਜੁੜ ਕੇ ਆਪਣੀ ਜੀਵਨ ਜਿਹੜਾ ਉਹ ਸੁਖਾਲਾ ਕਿੱਦਾਂ ਕਰਨਾ, ਤਾਂ ਵਧੀਆ ਕਿੱਦਾਂ ਕਰਨਾ, ਤਾਂ ਪਰਿਵਾਰ ਕਿੱਦਾਂ ਪਾਲਣਾ, ਇਹ ਸਿੱਖਿਆ ਮਿਲਦੀ ਆ।
ਹਾਂਜੀ ਹਾਂਜੀ ਹਾਂਜੀ।
ਤਾਂ ਸਾਰੇ ਆਪਾਂ ਇੱਥੋਂ ਸਿੱਖਿਆ ਲੈਣ ਹੀ ਆਉਂਦੇ, ਤਾਂ ਉਹਦੇ ਤੇ ਵਿਚਾਰ ਹੁੰਦੀ।
ਸਰ, ਆਪਣਾ ਨਾਮ ਕੀ ਆ?
ਜਸਵੀਰ ਸਿੰਘ ਰਾਜਾ ਜੀ।
ਓਕੇ ਸਰ, thank you, ਮਿਹਰਬਾਨੀ।